ਹਰ ਚੌਥੇ ਪੰਜਵੇਂ ਦਿਨ ਖਬਰਾਂ ਛਪ ਜਾਂਦੀਆਂ ਨੇ ਅਖਬਾਰ ਜਾਂ ਟੀਵੀ ਦੇ ਵਿੱਚ ਜਾਂ ਸੋਸ਼ਲ ਮੀਡੀਆ ਉੱਤੇ ਵੀ ਬਿਜਲੀ ਚੋਰੀ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ। ਪੰਜਾਬ ਸਰਕਾਰ ਇਸ ਜਿਹੜੀ ਮੁਹਿੰਮ ਹੈ, ਇਹਨੂੰ ਲੈ ਕੇ ਅੱਗੇ ਵਧਣ ਦੇ ਦਾਅਵੇ ਕਰਦੀ ਹੈ, ਪਰ ਹੁਣ ਜਿਹੜਾ ਮਸਲਾ ਸਾਹਮਣੇ ਆਇਆ ਤਾਜ਼ਾ, ਇੱਕ MLA ਨੇ ਫੋਨ ਕੀਤਾ, ਇੱਕ MLA ਨੂੰ ਫੋਨ ਕਰਾਇਆ ਗਿਆ, ਉਹਦੇ ਹਲਕੇ ਦੇ ਵਿੱਚ ਬਿਜਲੀ ਵਾਲਿਆਂ ਨੇ ਚੋਰੀ ਪਕੜੀ ਬਿਜਲੀ ਦੀ। ਉਹਨਾਂ ਨੇ ਫੋਨ ਕਰਾਤਾ MLA ਦਾ, MLA ਨੇ ਕਿਹਾ ਅੱਜ ਤੋਂ ਬਾਅਦ ਇੱਥੇ ਆਉਣਗੇ, ਇਹਨਾਂ ਨੂੰ ਬੰਦੀ ਬਣਾ ਲਿਓ। ਇਹ ਪੰਜਾਬ 'ਚ ਚੱਲ ਕੀ ਰਿਹਾ ਹੈਗਾ ਜੀ? ਹੁਣ MLA ਹੀ ਬੜਾਵਾ ਦੇ ਰਹੇ ਨੇ ਜਾਂ ਸਿਆਸਤਦਾਨ ਹੀ ਬੜਾਵਾ ਦੇ ਰਹੇ ਨੇ ਵੀ ਤੁਸੀਂ ਬਿਜਲੀ ਚੋਰੀ ਕਰੋ, ਕੋਈ ਚੱਕਰ ਨਹੀਂ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਨੇ ਵੀ ਤੇ ਸ਼ਰਮ ਲਾਹ ਕੇ ਵੇਚਤੀ ਹੈਗੀ ਆ। ਰਹਿੰਦੀ ਖੂੰਹਦੀ ਵਿਵਾਦਿਤ MLA, ਉਹਨਾਂ ਨੇ ਵੀ ਸ਼ਰਮ ਤੇ ਲਾਹ ਕੇ ਵੇਚੀ ਹੋਈ ਆ। ਮਤਲਬ ਬੇਸ਼ਰਮੀ ਵਾਲੀਆਂ ਹੱਦਾਂ ਪੰਜਾਬ 'ਚ ਟੱਪ ਚੁੱਕੇ ਨੇ। ਪਹਿਲੀ ਤੇ ਗੱਲ ਹੈ ਕਿ ਪੰਜਾਬ ਦੇ ਵਿੱਚ ਲਗਭਗ ਬਿਜਲੀ ਫ੍ਰੀ ਆ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਈ ਦਫਾ ਬੋਲ ਚੁੱਕੇ ਨੇ ਪੰਜਾਬ ਦੇ ਹਰ ਪਿੰਡ ਤੋਂ, ਹਰ ਮੰਚ ਤੋਂ, ਹਰ ਰੈਲੀ ਤੋਂ, ਹਰਿਆਣੇ, ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ, ਜਿੱਥੇ ਜਿੱਥੇ ਵੀ ਵੋਟਾਂ ਪਈਆਂ ਨੇ, ਵੀ ਪੰਜਾਬ ਦੇਖੋ 90% 95% ਜਿਹੜੀ ਬਿਜਲੀ ਫ੍ਰੀ ਆ। ਜਦ ਸੂਬੇ ਦੇ ਵਿੱਚ ਬਿਜਲੀ ਫ੍ਰੀ ਆ, ਫਿਰ ਵੀ ਚੋਰੀ ਹੋ ਰਹੀ ਆ। ਹੁਣ ਬਿਜਲੀ ਮਹਿਕਮੇ ਨੇ, ਬਿਜਲੀ ਬੋਰਡ ਨੇ ਜਾਂ Punjab State Power Corporation Limited ਕਹਿ ਦਈਏ, ਉਹਨਾਂ ਨੇ 2 ਦਿਨ ਮੁਹਿੰਮ ਲਾਈ, ਕੋਈ 53,000 ਥਾਵਾਂ ਤੇ ਨੇ ਛਾਪੇ ਮਾਰੇ ਨੇ, ਕੋਈ 70 ਕੁ ਕਰੋੜ ਦੀ ਬਿਜਲੀ ਜਿਹੜੀ ਉਹਨਾਂ ਜੁਰਮਾਨੇ ਠੋਕੇ ਨੇ। ਉਹ ਵਿਚਾਰਿਆਂ ਨੂੰ ਕੀ ਪਤਾ ਸੀ ਕਿ ਬਾਕੀ ਹਲਕਿਆਂ 'ਚ ਤੇ ਅਸੀਂ ਜਾ ਆਏ ਹਾਂ, ਇੱਥੇ ਸਾਨੂੰ ਦੇਣੇ ਦੇ ਲੈਣੇ ਪੈ ਜਾਣਗੇ। ਉੱਥੇ ਇੱਕ ਢਾਣੀ ਆ ਤੇ ਉਸ ਢਾਣੀ ਦੇ ਵਿੱਚ ਚਲ ਗਏ, ਸਿੱਧੀ ਕੁੰਡੀ ਲਾਈ ਪਿਓ ਦੇ ਪੁੱਤਾਂ ਨੇ, ਕਿਉਂਕਿ MLA ਦਾ ਹੱਥ ਸੀ। MLA ਵਿਵਾਦਿਤ ਆ, ਪਟਿਆਲੇ ਜ਼ਿਲ੍ਹੇ ਦਾ MLA, ਸਾਰੀ ਦੁਨੀਆ ਨੂੰ ਪਤਾ ਵੀ ਉਹ ਕੀ ਕੀ ਚੰਦ ਚਾੜ੍ਹੇ ਹੋ ਗਏ ਨੇ, ਕਿਹੋ ਕਿਹੋ ਜਿਹੇ ਕੰਮ ਕਰਦੇ ਨੇ, ਕਿਹੋ ਕਿਹੋ ਜਿਹੇ ਲੋਕਾਂ ਨੂੰ ਧਮਕੀਆਂ ਦਿੰਦੇ, ਕਿਹੋ ਕਿਹੋ ਜਿਹੇ ਦੇ ਮਾਫੀਏ ਦੇ ਨਾਲ ਰਲ ਚੁੱਕੇ ਨੇ, ਕੀ ਕਰਦੇ। ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ ਪਤਾ ਕਿ ਪਟਿਆਲੇ ਜ਼ਿਲ੍ਹੇ ਦਾ ਵਿਵਾਦਿਤ MLA ਕਿਹੜਾ। ਹੁਣ ਬਿਜਲੀ ਵਾਲੇ ਡਰਦੇ ਸ਼ਿਕਾਇਤ ਨਹੀਂ ਦੇ ਰਹੇ, ਰੌਲਾ ਵੀ ਨਹੀਂ ਪਾ ਰਹੇ ਵੀ ਸਾਡਾ ਤਬਾਦਲਾ ਹੋ ਜਾਊ, ਕਿ ਉਹ MLA ਦੀ ਚੱਲਦੀ ਬਹੁਤ ਆ। ਉਸ MLA ਦੀ ਚੰਡੀਗੜ੍ਹ ਦੀ ਕੋਠੀ ਤੋਂ ਲੈ ਕੇ ਦਿੱਲੀ ਤੱਕ ਦੀਆਂ ਜਿਹੜੀਆਂ aam aadmi party ਦੀਆਂ ਕੋਠੀਆਂ, ਉਹ ਸਾਰੇ ਉਹਨਾਂ ਦੀ ਉਹਦੀ ਬਹੁਤ ਪਹੁੰਚ ਆ। ਇਸ ਕਰਕੇ ਉਹ ਵਿਚਾਰੇ ਜਿਹੜੇ ਬਿਜਲੀ ਬੋਰਡ ਦੇ SDO ਵਿਚਾਰੇ ਗਏ, ਉਹ ਡਰ ਕੇ ਆ ਹੀ ਗਏ। ਉਹਨਾਂ ਨੇ ਨਾ ਜੁਰਮਾਨਾ ਲਾਇਆ ਹੈਗਾ, ਉਲਟਾ ਬੇਇੱਜ਼ਤੀ ਕਰਾ ਕੇ ਆਏ ਨੇ। ਉਹਨਾਂ ਤੇ ਉਸ ਵਿਵਾਦਿਤ MLA ਨੇ ਕਹਿ ਦਿੱਤਾ ਕਿ ਅੱਗੇ ਤੋਂ ਜੇ ਆ ਗਏ, ਇਹਨਾਂ ਨੂੰ ਬੰਦੀ ਬਣਾ ਲਓ, ਮੈਂ ਆਪੇ ਨਜਿੱਠ ਲੂੰਗਾ। ਹੁਣ ਜਦ MLA ਇੱਦਾਂ ਹੀ ਬਿਜਲੀ ਚੋਰਾਂ ਨੂੰ ਹੌਸਲੇ ਦੇਣ ਲੱਗ ਪਏ, ਇਹਦਾ ਮਤਲਬ ਉਹ ਤਸਕਰਾਂ ਨੂੰ ਕਿੰਨਾ ਹੌਸਲਾ ਦਿੰਦੇ ਹੋਣਗੇ, ਉਸ ਇਲਾਕੇ 'ਚ ਨਸ਼ਾ ਕਿੰਨਾ ਵਿਕਦਾ ਹੋਊਗਾ, ਉੱਥੇ ਨਾ ਪੁਲਿਸ ਵਾਲੇ ਕੰਮ ਕਰਦੇ ਹੋਣਗੇ ਜਿਹੜੇ ਗੈਰ ਸਮਾਜਿਕ ਅਨਸਰ ਲੋਕਾਂ ਦੇ ਖਿਲਾਫ, ਨਾ ਪੁਲਿਸ ਜਾਂਦੀ ਹੋਊਗੀ, ਨਾ ਬਿਜਲੀ ਆ ਮਹਿਕਮੇ ਵਾਲੇ ਜਾਂਦੇ, ਨਾ ਹੈਲਥ ਮਹਿਕਮੇ। ਉਹ ਤੋਂ ਤਾਂ ਡਰਦੇ, ਉਹਦੀ ਤੇ ਇੱਕ ਆਪਣੀ ਸਲਤਨਤ, ਉਹ ਇੱਦਾਂ ਲੱਗਦਾ ਕਿ ਉਹ ਜਿਹੜਾ ਹਲਕਾ, ਇਹਦਾ ਮਤਲਬ ਆ ਕਿ ਉੱਥੇ ਤਾਲਿਬਾਨ ਆ।
ਮਤਲਬ ਉਹ ਉਹਨਾਂ ਏਰੀਆ ਇੱਕ ਵੱਖਰਾ ਮੁਲਕ ਆ, ਇੱਕ ਵੱਖਰਾ ਸਟੇਟ ਆ ਪੰਜਾਬ ਦਾ। ਉਹ ਪੰਜਾਬ ਦਾ ਹਲਕਾ ਨਹੀਂ ਆ, ਉਹ ਪੰਜਾਬ ਦਾ ਉਹ ਇੱਕ ਨਵਾਂ ਸਟੇਟ ਆ ਛੋਟਾ ਜਿਹਾ। ਉੱਥੇ ਉਸ MLA ਦੀ ਸਲਤਨਤ, ਉਹ ਉੱਥੋਂ ਦਾ ਮੁੱਖ ਮੰਤਰੀ ਆ, ਉੱਥੋਂ ਦਾ ਰਾਜਾ ਵਾ ਕਿ ਬੰਦੀ ਬਣਾ ਲਓ ਤੇ ਮੈਂ ਦੇਖੂੰਗਾ ਕਿ ਕਿਵੇਂ ਵੜਦੇ ਹੈਗੇ ਨੇ। ਮਤਲਬ ਉਹਨੇ ਲੋਕਾਂ ਨੂੰ ਕਹਿ ਦਿੱਤਾ ਕਿ ਜੋ ਤੁਸੀਂ ਕਰਨਾ ਕਰ ਲਓ, ਤੁਹਾਨੂੰ ਕੋਈ ਚਿੰਤਾ ਨਹੀਂ, ਕੋਈ ਪਰਵਾਹ ਨਹੀਂ, ਨਾ ਡਰਨ ਦੀ ਨਾ ਮੁਕੱਦਮਾ ਦਾ, ਜਿਹੜਾ ਆਊਗਾ ਉਹਨੂੰ ਬੰਦੀ ਬਣਾ ਲਓ। ਇਵੇਂ ਮਾਝੇ ਦੇ ਵਿੱਚ ਵੀ ਇੱਕ ਹੀ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਵੀ ਇੱਕ MLA ਇਦਾਂ ਹੀ ਕਰਦਾ ਸੀ।
ਅੱਛਾ ਜੀ।
ਹਾਂ, ਅੱਜ ਕੱਲ੍ਹ ਉਹਨੂੰ ਕੋਈ ਹੁਣ ਪੁੱਛਦਾ ਨਹੀਂ ਹੈਗਾ, ਸ਼ਾਇਦ ਕਿੰਨੀਆਂ ਦਵਾਈਆਂ ਖਾਂਦਾ ਹੋਵੇ। ਉਹ ਵੀ ਇਦਾਂ ਹੀ ਕਰਦਾ ਸੀ। ਜੇ ਕੋਈ ਉੱਥੇ ਬਿਜਲੀ, ਜਦੋਂ ਬਿਜਲੀ ਚੋਰੀ ਫੜ ਲਓ ਬੰਦੇ। ਇੱਕ ਵਾਰ ਉਸ ਇਲਾਕੇ ਦੇ ਵਿੱਚ ਜਦੋਂ 10ਵੀਂ 12ਵੀਂ ਦੇ ਪੇਪਰ ਪੈਂਦੇ ਹੈਗੇ ਨੇ ਤੇ ਉਹ ਚੈਕਿੰਗ ਟੀਮਾਂ ਜਾਂਦੀਆਂ ਨੇ, ਫਲਾਈਂਗ ਜਿਹਨੂੰ ਬੋਲਦੇ ਹੈਗੇ ਨੇ, ਉਹਨਾਂ ਨੂੰ ਹੀ ਉਹਨਾਂ ਨੇ ਬੰਦੀ ਬਣਾ ਲਿਆ ਸੀ ਪਿੰਡ ਵਾਲਿਆਂ ਨੇ MLA ਦੀ ਸ਼ਹਿ 'ਤੇ। ਪਤਾ ਨਹੀਂ ਇਹ MLA ਕਰਦੇ ਕੀ ਹੈ, ਅਕਾਲੀਆਂ ਵੇਲੇ ਵੀ, ਝਾੜੂ ਵਾਲਿਆਂ ਵੇਲੇ ਵੀ। ਮਤਲਬ ਜਿਹੜੇ ਇਹ ਲੋਕ ਨੇ ਪੰਜਾਬ 'ਤੇ ਧੱਬਾ ਨੇ, ਇਹ ਪਾਰਟੀਆਂ 'ਤੇ ਧੱਬੇ ਨੇ, ਸਰਕਾਰਾਂ 'ਤੇ ਕਲੰਕ ਨੇ। ਇਹ ਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਦੇਖਣਾ। ਪਰ ਹੁਣ ਸਵਾਲ ਹੈ ਕਿ aam aadmi party ਕੀ ਹੈ, ਵੀ ਇਹ ਕਰਨਾ ਕੀ ਹੈ ਇਦਾਂ ਦੇ। ਇਸ ਤੋਂ ਇਹਨਾਂ MLA ਤੋਂ ਇਲਾਵਾ ਜਿਹੜਾ ਵਿਵਾਦਿਤ MLA Patiala, ਜਿਹੜੀ ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਖਬਰ ਛਪੀ ਆ, ਉਹਦੇ 'ਚ ਚਰਨਜੀਤ ਭੁੱਲਰ ਬੜੇ ਸੀਨੀਅਰ ਪੱਤਰਕਾਰ ਨੇ ਔਰ ਚੰਗੀਆਂ ਖਬਰਾਂ ਕਰਕੇ ਜਾਣੇ ਜਾਂਦੇ ਨੇ, ਉਹਨਾਂ ਦੀ ਖਬਰ ਛਪੀ ਆ। ਉਹਦੇ 'ਚ ਇਹ ਸਾਰੀਆਂ ਗੱਲਾਂ ਲਿਖੀਆਂ ਕਿ ਇੱਕ MLA ਜਿਹੜਾ ਬਿਜਲੀ ਚੋਰਾਂ ਦੇ ਪਿੱਠ 'ਤੇ ਆ ਖਲੋਤਾ ਹੈਗਾ ਵੀ ਲਾਓ ਜਿੰਨੇ ਹੱਥ ਲਾਉਣਾ ਹੈਗਾ। ਹੁਣ ਸਰਕਾਰ ਕੋਲ ਇਹੋ ਜਿਹੇ ਬੜੇ ਬਦਨਾਮ ਚਿਹਰੇ ਨੇ। ਦੇਖੋ ਸਾਡੇ ਕੋਲ ਕਿੰਨੇ ਕਿੰਨੇ ਮੰਤਰੀ ਨੇ, ਕਿੰਨੀਆਂ ਕਿੰਨੀਆਂ ਉਹਨਾਂ ਦੀਆਂ ਵੀਡੀਓ ਆ ਚੁੱਕੀਆਂ ਨੇ, ਕਿੰਨੇ ਕਿੰਨੇ MLA ਦੀਆਂ ਵੀਡੀਓ ਆ ਚੁੱਕੀਆਂ ਨੇ, ਕਿੰਨੇ ਕਿੰਨੇ ਰੰਗੇ ਹੱਥੀਂ ਫੜੇ ਗਏ ਨੇ। ਇਹ ਸਾਰੇ aam aadmi party ਦੇ ਰਤਨ ਆ ਤੇ ਰਤਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ, ਮੈਨੂੰ ਲੱਗਦਾ ਜੇ ਕਿਤੇ ਸਾਰਿਆਂ ਦੇ ਖਿਲਾਫ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ, ਇਹਨਾਂ 'ਚੋਂ ਇੱਕਾ ਦੁੱਕਾ ਬਚਣਗੇ। ਸਾਰੇ ਕੋਈ ਨਾ ਕੋਈ ਰੋਜ਼ ਨਵੇਂ ਨਵੇਂ ਤੋਂ ਨਵਾਂ ਚੰਦ ਚਾੜ੍ਹ ਰਹੇ ਨੇ।
ਪਰ ਇਹ ਜਿਹੜੇ MLA ਜਾਂ ਮੰਤਰੀ ਨੇ aam aadmi party ਦੇ, ਇਹਨਾਂ ਦੇ ਮੰਨਿਆ ਜਾਂਦਾ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ ਬੜਾ ਖੌਫ ਹੈ। ਪਰ ਇਹ ਜਿਹੜਾ MLA ਹੈ, ਇਹਨੂੰ ਮੁੱਖ ਮੰਤਰੀ ਦਾ ਵੀ ਖੌਫ ਨਹੀਂ ਹੈਗਾ। ਇਹ ਆਪਣੀ, ਜਿਵੇਂ ਤੁਸੀਂ ਕਿਹਾ ਕਿ ਇਹਦੀ ਆਪਣੀ ਸਲਤਨਤ ਹੈ, ਇਹ ਆਪਣੇ ਏਰੀਆ ਦਾ ਮੁੱਖ ਮੰਤਰੀ ਹੈਗਾ। ਮੁੱਖ ਮੰਤਰੀ ਭਗਵੰਤ ਮਾਨ ਨੂੰ ਚਾਹੀਦਾ ਹੈਗਾ ਇੱਕ ਵਾਰ ਇਹਦੀ ਵੀ ਕਲਾਸ ਲਗਾ ਦੇਣ ਜਾਂ ਇਹਨੂੰ ਵੀ ਬੰਦੇ ਦਾ ਪੁੱਤ ਬਣਾ ਦੇਣ।
ਨਹੀਂ, ਉਹ ਲਾਜ਼ਮੀ ਤੌਰ 'ਤੇ ਲੱਗ ਜੂਗੀ ਕਿਉਂਕਿ ਹੁਣ ਖਬਰ ਨਸ਼ਰ ਹੋ ਗਈ ਹੈ, ਰੌਲਾ ਪੈ ਗਿਆ। ਆਪਾਂ ਵੀ ਸਵੇਰ ਦੀ ਪੰਜਾਬੀ ਟ੍ਰਿਬਿਊਨ ਦਾ ਹਵਾਲਾ ਦੇ ਕੇ ਖਬਰ ਕੀਤੀ, ਹੁਣ ਵੀ ਕਰ ਰਹੇ ਹਾਂ, ਉਹਦੇ CM ਤੱਕ ਪਹੁੰਚ ਗਈ, ਕਰਤੇ ਉਹਨੇ ਕੰਨ ਖਿੱਚਤੇ ਉਹਨੇ, ਪਰ ਰੌਲਾ ਪੈ ਗਿਆ ਨਾ। ਇਹੋ ਜਿਹੇ ਜਿਹੜੇ MLA party ਨੂੰ ਜਾਂ ਭਗਵੰਤ ਮਾਨ ਸਾਹਿਬ ਨੂੰ ਦੀ ਸਰਕਾਰ ਨੂੰ ਬਦਨਾਮ ਕਰ ਰਹੇ ਨੇ, ਇਹਨਾਂ ਨੂੰ ਵੀ ਕੰਟਰੋਲ ਕਰਨਾ ਚਾਹੀਦਾ ਹੈਗਾ ਘੱਟੋ ਘੱਟ। ਯਾਰ ਇੱਕ ਬਿਜਲੀ ਚੋਰੀ ਕਰਵਾ ਰਹੇ ਤੁਸੀਂ, ਚੋਰਾਂ ਦਾ ਸਾਥ ਦੇਣ ਵਾਲਾ ਚੋਰ ਹੁੰਦਾ, ਜੁਰਮੀ ਜਿਹੜੇ ਮੁਲਜ਼ਮ ਹੁੰਦੇ ਮੁਲਜ਼ਮਾਂ ਦਾ ਸਾਥ ਦੇਣ ਵਾਲਾ ਵੀ ਸਹਿ ਦੋਸ਼ੀ ਹੁੰਦਾ। ਇਸ ਕਰਕੇ ਤੇ ਸ਼ਹਿ ਦੋਸ਼ੀ ਨੇ MLA। ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇਹਨਾਂ ਨੂੰ ਨਕੇਲ ਕੱਸਣੀ ਚਾਹੀਦੀ, ਕੰਟਰੋਲ ਕਰਨਾ ਚਾਹੀਦਾ ਹੈਗਾ। ਨਹੀਂ ਤੇ ਅਗਲੀ ਵਾਰ ਜ਼ਮਾਨਤ, ਜਿਵੇਂ ਇਸ ਵਾਰ ਅਕਾਲੀਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨਾ 2024 ਦੀ ਇਲੈਕਸ਼ਨ ਤੇ 2027 ਦੇ ਵਿੱਚ ਬਹੁਤ ਸਾਰੇ aam aadmi party ਦੀਆਂ MLA ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਕਈਆਂ ਨੇ ਤੇ ਡਰਦੇ ਨੇ ਹਲਕੇ ਦੇ ਵਿੱਚ ਨਹੀਂ ਜਾਣਾ ਵੋਟਾਂ ਮੰਗਣ, ਜੋ ਇਹਨਾਂ ਦੇ ਲੱਛਣ ਹੈਗੇ ਨੇ, ਜੋ ਇਹ ਕੰਮ ਕਰ ਰਹੇ ਹੈਗੇ ਨੇ। ਇਹ ਤੇ ਅਕਾਲੀ ਜਾਂ ਕਾਂਗਰਸੀ ਸੀ ਜਿਹੜੇ ਝੱਲ ਗਏ ਲੋਕਾਂ ਦਾ ਗੁੱਸਾ। ਇਹਨਾਂ ਦੇ ਵੇਖੋ ਇਹਨਾਂ ਨੂੰ ਕਿਵੇਂ ਦੰਦਲਾਂ ਪੈਂਦੀਆਂ, ਕਿਉਂਕਿ ਕੰਮ ਹੀ ਇਹੋ ਜਿਹੇ ਕਰ ਰਹੇ ਹੈਗੇ ਨੇ। ਇਹ ਕੰਮ ਹੀ ਇਹੋ ਜਿਹੇ ਕਰ ਰਹੇ ਹੈਗੇ ਨੇ, ਲੋਕਾਂ ਨੇ ਇਹਨਾਂ ਨੂੰ ਬਰਦਾਸ਼ਤ ਨਹੀਂ ਕਰਨੇ। ਨਹੀਂ ਤੇ ਜਿਵੇਂ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਸੀ, ਇਹ ਤੇ ਕਹਿੰਦੇ ਸਾਡੀਆਂ 13 ਦੇ 13 ਆਉਣੀਆਂ। ਮੈਂ ਕਹਿੰਦਾ ਕਿ 13 ਇਹਨਾਂ ਦੀਆਂ 13 ਚੋਂ 3 ਨਹੀਂ ਆਈਆਂ, ਸਿਰਫ ਇੱਕ ਆਈ ਸੀਟ ਜਿਹੜੀ ਇਹਨਾਂ ਨੇ, ਜਿਹੜੀ ਉੱਥੇ ਕਿਸਾਨਾਂ ਨੇ ਇੱਕ ਜਥੇਬੰਦੀ ਨੇ ਸਪੋਰਟ ਕਰ ਦਿੱਤੀ ਹੈਗੀ, ਖੁੱਲ੍ਹ ਕੇ ਸਪੋਰਟ ਕੀਤੀ ਹੈਗੀ, ਨਹੀਂ ਤੇ ਉਹ ਵੀ ਐਡੀ ਸੰਗਰੂਰ ਦੀ ਇਹਨਾਂ ਦੀ ਸੀਟ ਨਹੀਂ ਸੀ ਆਣੀ। ਅਨੰਦਪੁਰ ਮਸਾਂ ਜਿੱਤੀ, ਹੁਸ਼ਿਆਰਪੁਰ ਮਸਾਂ ਜਿੱਤੀ, ਨਹੀਂ ਤੇ ਇਹਨਾਂ ਦੀ ਇੱਕ ਹੀ ਸੀਟ ਆਉਣੀ ਸੀ। ਤੇ ਤੁਸੀਂ ਲਾ ਲਓ ਜੇ ਲੋਕ ਸਭਾ ਦੇ ਵਿੱਚ 2.5 ਸਾਲਾਂ ਦੀ ਸਰਕਾਰ ਤੋਂ ਬਾਅਦ ਇਹਨਾਂ ਨੂੰ 13 ਚੋਂ 3 ਆਈਆਂ, ਤੇ ਜਦੋਂ 5 ਸਾਲਾਂ ਦੀ ਸਰਕਾਰ ਹੋਈ 92 ਚੋਂ ਕਿੰਨੇ ਆਉਣਗੇ? 9 ਤੋਂ ਜ਼ਿਆਦਾ ਨਹੀਂ ਹੋਣੇ, ਜਿਸ ਹਿਸਾਬ ਦੇ ਇਹਨਾਂ ਦੇ ਲੱਛਣ ਹੈਗੇ ਨੇ। ਔਰ ਲੱਛਣ ਅਜੇ ਸੁਧਾਰ ਨਹੀਂ ਰਹੇ ਹੈਗੇ ਨੇ। ਕਰਤੂਤਾਂ ਬਹੁਤ ਸਾਰੇ, ਕਈ ਬਹੁਤ ਵਧੀਆ MLA ਨੇ ਕੰਮ ਕਰ ਰਹੇ ਨੇ, ਸਾਰੇ ਮਾੜੇ ਨਹੀਂ ਹੈਗੇ, ਪਰ ਇਹਨਾਂ 'ਚੋਂ ਬਹੁਤ ਸਾਰੇ ਮਾੜੇ ਨੇ ਜਿਹੜੇ ਰੋਜ਼ ਹੀ ਕੋਈ ਨਾ ਕੋਈ ਨਵੇਂ ਤੋਂ ਨਿੱਤ ਨਵੇਂ ਵਿਵਾਦ ਦੇ ਵਿੱਚ ਉਹ ਆਪ ਸ਼ਾਮਲ ਹੋ ਜਾਂਦੇ। ਜਿਵੇਂ ਆ ਪਟਿਆਲੇ ਦਾ ਇੱਕ ਵਿਵਾਦਿਤ ਚਿਹਰਾ, ਜਿਹਨੂੰ ਸਾਰੀ ਚੰਗੀ ਤਰ੍ਹਾਂ ਜਾਣਦੇ ਹੈਗੇ ਨੇ ਕਿ ਇਹ ਬੰਦੇ ਦੇ ਕੰਮ ਹੀ ਪੁੱਠੇ ਹੈਗੇ ਨੇ। ਹੁਣ ਦੇਖਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ MLA ਨੂੰ ਨਕੇਲ ਪਾਉਂਦੇ ਜਾਂ ਨਹੀਂ ਪਾਉਂਦੇ ਹੈਗੇ।